ਨਹੀਂ, ਕੰਮ ਕਰਨ ਲਈ ਤਾਂ ਬਣੇ ਆ। ਲੋਕਾਂ ਨੇ ਫਤਵਾ ਐਡਾ ਵੱਡਾ ਦਿੱਤਾ, ਇਹ ਕੰਮ ਕਰਨ ਲਈ ਉਹ ਦਿੱਤਾ ਫਤਵਾ। ਦੇਖੋ, ਕੰਮ ਕਰਨਾ ਵਿਧਾਇਕ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਜੇ ਸਮਝਿਆ ਸਮਝੇ ਕੋਈ। ਇਹ ਜ਼ਿੰਮੇਵਾਰੀਆਂ ਹੁਣ ਇੰਨੀਆਂ ਵੋਟਾਂ ਪਾ ਕੇ ਅਗਲਾ ਆਪਣੇ ਮਤ ਦਾ ਦਾਨ ਕਰਕੇ, ਅਸੀਂ ਇੱਕ ਕਿਸਮ ਦਾ ਉਹਨਾਂ ਤੋਂ ਦਾਨ ਲਿਆ ਵਾ। ਅਗਰ ਉਹ ਦਾਨ ਦਾ ਮੁੱਲ ਨਾ ਮੋੜਿਆ ਤਾਂ ਫਿਰ ਲੋਕ ਸਜ਼ਾ ਦਿੰਦੇ ਆ, ਜੋ ਕਾਂਗਰਸ ਨਾਲ ਤੇ ਅਕਾਲੀ ਤੇ ਭਾਜਪਾ ਨਾਲ ਹੋਇਆ ਵਾ। ਇਹਨਾਂ ਲੋਕਾਂ ਦਾ ਤਾਂ ਮੈਂ ਦੇਣਾ ਦੇ ਹੀ ਨਹੀਂ ਸਕਦਾ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਮੇਰੇ ਤੇ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਮੈਨੂੰ ਆਪਣਾ। ਮੈਂ ਇਹਨਾਂ ਲੋਕਾਂ ਪਿੱਛੇ ਹੀ ਹੁਣ ਪੰਜ ਸਾਲ ਕੰਮ ਕਰਨੇ ਨੇ। ਅਗਲੀ ਵਾਰ ਇਹ ਆਪਣੇ ਆਪ ਵੋਟ ਪਾਉਗੇ, ਮੈਂ ਕੰਮ ਕਰਕੇ ਦਿਖਾਊਂ ਇਹਨਾਂ ਨੂੰ।
ਅ, ਤੁਸੀਂ ਦੇਖ ਰਹੇ ਹੋ S M Z news channel. ਤੁਸੀਂ ਦੇਖ ਰਹੇ ਹੋ ਪੱਪੀ ਸ਼ਾਹ ਪਰਾਸ਼ਰ ਜਿੱਦਾਂ ਹੀ ਅ, ਆਪਣੀ ਪਾਰਟੀ ਦੇ ਐਮਐਲਏ ਬਣੇ, ਲੋਕ ਉਹਨਾਂ ਨੂੰ ਮਿਲਣ ਆ ਰਹੇ, ਕਿੱਦਾਂ ਉਹਨਾਂ ਦੇ ਵਿੱਚ ਉਤਸ਼ਾਹ ਆ। ਦੇਖੋ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਕਿੱਦਾਂ ਲੋਕ ਉਹਨਾਂ ਨੂੰ ਮਿਲਣ ਆ ਰਹੇ, ਕਿੱਦਾਂ ਉਹਨਾਂ ਨੂੰ ਗੁਲਦਸਤੇ ਦੇ ਰਹੇ ਨੇ, ਉਹਨਾਂ ਦਾ ਫੁੱਲਾਂ ਨਾਲ ਸਵਾਗਤ ਕਰ ਰਹੇ ਨੇ। ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਖੁਸ਼ੀ ਦਾ ਇਜ਼ਹਾਰ ਹੈ। ਜਿੱਦਾਂ ਹੀ ਪੱਪੀ ਸ਼ਾਹ ਪਰਾਸ਼ਰ ਆਪਣੇ ਆਫਿਸ ਦੇ ਵਿੱਚ ਆਏ, ਲੋਕ ਉਹਨਾਂ ਨੂੰ ਮਿਲਣ ਵਾਸਤੇ ਬਹੁਤ ਹੀ ਉਤਸ਼ਾਹ ਸੀ। ਤੁਹਾਨੂੰ ਐਮਐਲਏ ਬਣਨ ਤੇ ਬਹੁਤ ਬਹੁਤ ਵਧਾਈਆਂ ਜੀ।
Thank you ਜੀ, thank you ਤੁਹਾਨੂੰ ਵੀ।
ਆਂਦੇ ਹੀ ਤੁਹਾਡੀ ਸਰਕਾਰ ਨੇ ਪਹਿਲ ਦੇ ਆਧਾਰ ਤੇ ਕਾਫੀ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ।
ਨਹੀਂ, ਕੰਮ ਕਰਨ ਲਈ ਤਾਂ ਬਣੇ ਆ। ਲੋਕਾਂ ਨੇ ਫਤਵਾ ਐਡਾ ਵੱਡਾ ਦਿੱਤਾ, ਇਹ ਕੰਮ ਕਰਨ ਲਈ ਉਹ ਦਿੱਤਾ ਫਤਵਾ।
ਜਿੱਦਾਂ ਹੀ ਖਬਰਾਂ 'ਚ ਦੇਖਿਆ ਕਿ ਸਰਕਾਰੀ ਤੇ ਹਸਪਤਾਲਾਂ ਦੇ ਵਿੱਚ ਇੱਕ ਸਾਰਿਆਂ ਨੂੰ ਇਲਾਜ ਕੀਤਾ ਜਾਊਗਾ, ਬਹੁਤ ਕੁਝ ਕੀਤਾ ਜਾਊਗਾ, ਕਿਸੇ ਚੀਜ਼ ਦੀ ਕਮੀ ਨਹੀਂ ਰਹਿ, ਆਂਦੇ ਹੀ ਪਹਿਲੇ ਆਧਾਰ ਤੇ ਬਹੁਤ ਕੁਝ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਕੰਮ ਕਰਨਾ ਵਿਧਾਇਕ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਜੇ ਸਮਝਿਆ ਸਮਝੇ ਕੋਈ। ਇਹ ਜ਼ਿੰਮੇਵਾਰੀਆਂ ਹੁਣ ਇੰਨੀਆਂ ਵੋਟਾਂ ਪਾ ਕੇ ਅਗਲਾ ਆਪਣੇ ਮਤ ਦਾ ਦਾਨ ਕਰਕੇ, ਅਸੀਂ ਇੱਕ ਕਿਸਮ ਦਾ ਉਹਨਾਂ ਤੋਂ ਦਾਨ ਲਿਆ ਵਾ। ਅਗਰ ਉਹ ਦਾਨ ਦਾ ਮੁੱਲ ਨਾ ਮੋੜਿਆ ਤਾਂ ਫਿਰ ਲੋਕ ਸਜ਼ਾ ਦਿੰਦੇ ਆ, ਜੋ ਕਾਂਗਰਸ ਨਾਲ ਤੇ ਅਕਾਲੀ ਤੇ ਭਾਜਪਾ ਨਾਲ ਹੋਇਆ ਵਾ।
ਲੋਕਾਂ ਦਾ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਜਿੱਦਾਂ ਹੀ ਤੁਸੀਂ ਇੱਥੇ ਆਪ- ਆਏ, ਲੋਕਾਂ ਦੇ ਵਿੱਚ ਤੁਹਾਨੂੰ ਬਹੁਤ ਸਨਮਾਨ ਕੀਤਾ ਜਾ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦੇ?
ਇਹਨਾਂ ਲੋਕਾਂ ਦਾ ਤਾਂ ਮੈਂ ਦੇਣਾ ਦੇ ਹੀ ਨਹੀਂ ਸਕਦਾ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਮੇਰੇ ਤੇ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਮੈਨੂੰ ਆਪਣਾ। ਮੈਂ ਇਹਨਾਂ ਲੋਕਾਂ ਪਿੱਛੇ ਹੀ ਹੁਣ ਪੰਜ ਸਾਲ ਕੰਮ ਕਰਨੇ ਨੇ। ਅਗਲੀ ਵਾਰ ਇਹ ਆਪਣੇ ਆਪ ਵੋਟ ਪਾਉਗੇ, ਮੈਂ ਕੰਮ ਕਰਕੇ ਦਿਖਾਊਂ ਇਹਨਾਂ ਨੂੰ।
ਸੈਂਟਰ ਹਲਕੇ ਦੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕੀਤੇ ਜਾਣਗੇ?
ਪਹਿਲਾਂ ਜੋ ਲੋ- ਲੋਕਾਂ ਨਾਲ ਵਾਅਦੇ ਕੀਤੇ ਆ ਤਿੰਨ ਵੀ ਹਲਕਾ ਸੈਂਟਰ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਆ ਉਹ ਪ੍ਰਾਈਵੇਟ ਸਕੂਲਾਂ ਨਾਲ ਵਧੀਆ ਬਣਾਏ ਜਾਊਗੇ। ਇੱਕ ਪੰਦਰਾਂ ਕਿੱਲੇ, ਸਾਢੇ ਅੱਠ ਕਿੱਲੇ ਜ਼ਮੀਨ ਜਿਹੜੀ ਆ ਪਿਛਲੇ ਪੰਦਰਾਂ ਸਾਲ ਤੋਂ ਬੰਦ ਪਈ ਆ, ਕਪ- ਪੁਰਾਣਾ ਕਪੂਰ ਦਾ ਹਸਪਤਾਲ, ਉੱਥੇ ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਇਆ ਜਾਊਗਾ। ਇੱਕ ਨਸ਼ਾ ਮੁਕਤ ਹਲਕਾ ਸੈਂਟਰ, ਜਿਹੜੇ ਉੱਥੇ ਘੱਟੋ ਘੱਟ ਪੰਜਾਹ ਬੱਚੇ ਜਿਹੜੇ ਆ ਉਹ ਨਸ਼ਾ ਕਰਕੇ ਆਪਣੀ ਜਾਨ ਗਵਾ ਚੁੱਕੇ, ਉਹ ਨਸ਼ਾ ਮੁਕਤ ਹਲਕਾ ਸੈਂਟਰ ਕਰਨਾ ਵਾ।
ਆਪਣੇ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਨ੍ਹਾਂ ਨੇ ਤੁਹਾਨੂੰ ਐਡੀ ਵੱਡੀ ਵੋਟ 'ਚ ਜਿਤਾਇਆ?
ਦੇਖੋ, ਵੋਟਰਾਂ ਨੇ ਤਾਂ ਹੁਣ ਜੋ ਦੇਣਾ ਸੀਗਾ ਸੰਦੇਸ਼, ਮੇਰੇ ਮੋਢਿਆਂ ਤੇ ਭਾਰ ਰੱਖਿਆ ਵਾ, ਇਹ ਤਾਂ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਦਾ ਤਾਂ ਸੰਦੇਸ਼ ਮੈਨੂੰ ਵੋਟਾਂ ਪਾ ਕੇ ਜਿਤਾਉਣਾ ਸੀ, ਉਹਨਾਂ ਨੇ ਜਿਤਾਤਾ। ਹੁਣ ਇਹ ਮੇਰੀ ਜ਼ਿੰਮੇਵਾਰੀ ਆ ਉਹਨਾਂ ਦਾ ਕੰਮ ਕਰਨਾ ਤੇ ਇਲਾਕੇ ਦਾ ਵਿਕਾਸ ਕਰਨਾ।
ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਪੱਪੀ ਸ਼ਾਹ ਪਰਾਸ਼ਰ ਜੀ ਐਮਐਲਏ ਬਣ ਚੁੱਕੇ, ਤੁਹਾਡੀ ਖੁਸ਼ੀ ਦਾ ਕੀ ਟਿਕਾਣਾ ਜੀ? ਕਿੱਦਾਂ
ਖੁਸ਼ੀ ਦਾ ਟਿਕਾਣਾ, ਦੇਖੋ ਕੰਮ ਕਰ ਸਕਦੇ ਭਾਈ ਦੇ ਨਾਲ ਤਾਂ ਹੀ ਖੜੇ ਆ ਜੀ।
ਕੀ ਹਾਲ ਆ?
ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੀ ਪੱਪੀ ਸ਼ਾਹ?
ਪਤਾ ਹੀ ਕਹਿੰਦੇ ਜੀ, ਆਪਾਂ ਨੂੰ ਤਾਂ ਇੱਕ ਹਲਕੇ ਦਾ ਜੀ ਅ, ਵਧੀਆ ਕੋਈ ਐਮਐਲਏ ਚਾਹੀਦਾ ਸੀ, ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ ਪੱਪੀ ਨੂੰ ਚੁਣਿਆ ਵਾ, ਤੇ ਸਾਨੂੰ ਆਸ ਹੈਗੀ ਆ ਕਿ ਜਿਹੜੇ ਰੁਕੇ ਕੰਮ ਵਿਕਾਸ ਦੇ ਜੋ ਵੀ ਹੈ ਨਸ਼ੇ ਦੇ, ਉਹ ਪੱਪੀ ਤੇ ਪੂਰਾ ਆਪਣਾ ਹੀ ਕਹਿੰਦੇ ਮਾਣ ਆ ਵੀ ਉਹ ਸਾਰਾ ਛੁਟਕਾਰਾ ਪਾਊਗੇ ਜੀ। ਆਪਣਾ ਹੀ ਕਹਿੰਦੇ ਜੋ ਵੀ ਜਿਨ੍ਹਾਂ ਨੇ ਵੀ ਆਪਣਾ ਹੀ ਕਹਿੰਦੇ ਨਸ਼ਾ ਲਿਆਂਦਾ, ਜੋ ਵੀ ਲਿਆਂਦਾ ਵਾ, ਇਹਨੂੰ ਨੱਥ ਇਹੀ ਪਾਊਗੇ ਜੀ।
ਸਾਡੇ ਨਾਲ ਛੋਟੇ ਐਮਐਲਏ ਵੀ ਖੜੇ ਨੇ, ਇਹਨਾਂ ਦਾ ਪਾਪਾ ਜੀ ਐਮਐਲਏ ਬਣੇ। ਤੁਹਾਨੂੰ ਸਾਰਿਆਂ ਨਾਲ ਸਾਡੇ ਚੈਨਲ ਤੇ ਬਹੁਤ ਬਹੁਤ ਵਧਾਈਆਂ, ਤੁਹਾਡੇ ਫਾਦਰ ਸਾਹਿਬ ਐਮਐਲਏ।
Thank you ਭਾਜੀ, thank you so much. ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪੂਰੇ ਹਲਕਾ ਸੈਂਟਰਲ ਦੇ ਲੋਕਾਂ ਦਾ ਤੇ ਪੂਰੇ ਪੰਜਾਬ ਦਾ, ਜਿਨ੍ਹਾਂ ਨੇ ਰਵਾਇਤੀ ਪਾਰਟੀਆਂ ਤੇ ਅਸਲ 'ਚ ਝਾੜੂ ਫੇਰਤਾ ਤੇ ਇੱਕ ਬਹੁਤ ਹੋਪ ਰੱਖੀ ਆਮ ਆਦਮੀ ਪਾਰਟੀ ਤੇ। ਤੇ ਅਸੀਂ ਵਿਸ਼ਵਾਸ ਜਤਾਉਂਦੇ ਹਾਂ ਹਲਕਾ ਸੈਂਟਰਲ ਦੇ ਲੋਕਾਂ ਨੂੰ ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ ਵਿਸ਼ਵਾਸ ਤੁਸੀਂ ਸਾਡੇ ਤੇ ਸੋ- ਰ- ਸੋਚਿਆ, ਸਾਡੇ ਤੇ ਵਿਸ਼ਵਾਸ ਕੀਤਾ ਤੇ ਵੋਟਾਂ ਪਾਈਆਂ ਸੀ, ਉੱਤੇ ਜ਼ਰੂਰ ਖਰੇ ਉਤਰਾਂਗੇ।
ਸਰ, ਤੁਹਾਡੇ ਨਾਲ ਕਾਫੀ ਯੂਥ ਖੜਾ ਸੀ, ਕਾਫੀ ਮੁੰਡਾ ਖੜਾ ਸੀ, ਉਹਨਾਂ ਦੇ ਵੀ ਬਹੁਤ ਵੱਡਾ ਸੰਦੇਸ਼ ਆ, ਤੁਸੀਂ ਉਹਨਾਂ ਨੂੰ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਅਸੀਂ ਉਹਨਾਂ ਬਾਰੇ ਇਹੀ ਕਹਿ ਸਕਾਂਗੇ ਕਿ ਜਿੱਦਾਂ ਰਵਾਇਤੀ ਪਾਰਟੀਆਂ ਨੇ ਅੱਜ ਕੱਲ੍ਹ ਦੇ ਯੂਥ ਨੂੰ ਗੁੰਮਰਾਹ ਕੀਤਾ ਸੀਗਾ ਕਿ ਜਿੱਦਾਂ ਨੌਕਰੀਆਂ ਦੇ ਲਾਰੇ ਲਾ ਕੇ, ਸਮਾਰਟਫੋਨ ਦੇ ਲਾ ਕੇ, ਸਾਡੇ ਨਾਲ ਕੋਈ ਯੂਥ ਉੱਦਾਂ ਨਹੀਂ ਸੀ। ਅਸੀਂ ਇੱਕ ਉਹਨਾਂ ਨੂੰ ਹੋਪ ਦਿੱਤੀ ਸੀਗੀ ਕਿ ਉਹਨਾਂ ਨੂੰ ਹੋਪ ਦਿਖਦੀ ਸੀ ਆਮ ਆਦਮੀ ਪਾਰਟੀ 'ਚ ਕਿ ਇਹ ਪਾਰਟੀ ਆਊਗੀ ਤਾਂ ਸਾਡੇ ਯੂਥ ਦਾ ਕੁਝ ਹੋਊਗਾ, ਉਹ ਤਾਂ ਸਾਡੇ ਨਾਲ ਸੀਗੇ ਸਾਰੇ। ਬਾਕੀ ਸਾਡਾ ਸਾਡੇ ਸਾਰੇ ਭਰਾ ਨੇ, ਸਾਡਾ ਸਾਰਿਆਂ ਨਾਲ ਬਹੁਤ ਵਧੀਆ ਰਿਲੇਸ਼ਨ ਹੈ। ਮੇਰੇ ਫਾਦਰ ਸਾਹਿਬ ਨੂੰ ਸਾਰੇ ਬਹੁਤ ਪਿਆਰ ਕਰਦੇ ਨੇ, ਸਾਰੇ ਉਹਨਾਂ ਦੇ ਨਾਲ ਸੀਗੇ ਜੀ।
ਪਹਿਲ ਦੇ ਆਧਾਰ ਤੇ ਤੁਸੀਂ ਆਪਣੇ ਸੈਂਟਰ ਹਲਕੇ 'ਚ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ?
ਭਾਜੀ, ਪਹਿਲ ਦੇ ਆਧਾਰ ਤੇ ਸਭ ਤੋਂ ਜ਼ਰੂਰੀ ਕੰਮ ਜਿਹੜੇ ਕੀਤੇ ਜਾਣਗੇ, ਮੈਡੀਕਲ, ਐਜੂਕੇਸ਼ਨ ਤੇ ਜਿਹੜਾ ਅੱਜ ਕੱਲ੍ਹ ਦਾ ਸਭ ਤੋਂ ਜ਼ਰੂਰੀ ਹੈ ਜੀ ਮੁੱਦਾ, ਉਹ ਹੈਗਾ ਜੀ ਨਸ਼ੇ ਦਾ। ਇਹ ਤਿੰਨ ਚੀਜ਼ਾਂ ਦੇ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਊਗਾ। ਅਸੀਂ ਇਲੈਕਸ਼ਨ ਵੀ ਇਸੀ ਅਸੀਂ ਲੋਕਾਂ ਦੀ ਕਚਹਿਰੀ 'ਚ ਵੀ ਆਹੀ ਤਿੰਨ ਮੁੱਦੇ ਲੈ ਕੇ ਗਏ ਸੀਗੇ ਤੇ ਸਭ ਤੋਂ ਪਹਿਲ ਦੇ ਆਧਾਰ ਤੇ ਅਸੀਂ ਇਹੀ ਤਿੰਨ ਮੁੱਦਿਆਂ ਦਾ ਹੱਲ ਕਰਾਂਗੇ।
ਆਪਣੇ ਵੋਟਰਾਂ ਨੂੰ, ਆਪਣੇ ਜਿਹੜੇ ਤੁਹਾਡੇ ਨਾਲ ਸਮਰਥਨ ਖੜੇ ਤੇ ਯੂਥ ਖੜਾ ਸੀ, ਉਹਨਾਂ ਨੂੰ ਕੀ ਮੈਸੇਜ ਦੋਗੇ ਜੋ ਇੰਨੀ ਵੱਡੀ ਲੀਡ ਤੇ ਤੁਹਾਨੂੰ ਜਿਤਾਇਆ?
ਅਸੀਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਵਾਂ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਜਿਹੜਾ ਸਾਡੇ ਤੇ ਵਿਸ਼ਵਾਸ ਕੀਤਾ, ਉਹਨਾਂ ਨੂੰ ਕਦੀ ਵੀ ਰਿਗਰੈਟ ਫੀਲ ਨਹੀਂ ਹੋਊਗਾ ਲਾਈਫ 'ਚ ਕਿ ਅਸੀਂ ਆਪਣਾ ਹਲਕੇ ਦਾ ਗਲਤ ਨੁਮਾਇੰਦਾ ਚੁਣ ਲਿਆ। ਜਿਹੜਾ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਦਿਖਾਇਆ ਵਾ, ਅਸੀਂ ਉਹਦੇ ਤੋਂ ਵੀ ਡਬਲ, ਟ੍ਰਿਪਲ, ਦੋ ਹਜ਼ਾਰ, ਤਿੰਨ ਹਜ਼ਾਰ ਪਰਸੈਂਟ ਹੋਰ ਜ਼ਿਆਦਾ ਉਹਨਾਂ ਦੇ ਉਮੀਦਾਂ ਤੇ ਖਰੇ ਉਤਰਾਂਗੇ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਜਿਹੜਾ ਉਹਨਾਂ ਨੇ ਸਾਡੇ ਪੂਰੇ ਪਰਿਵਾਰ ਤੇ ਭਰੋਸਾ ਜਤਾਇਆ, ਅਸੀਂ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ।